ਸੁੰਦਰੀ, ਵਾਹ ਸੁੰਦਰੀ!
ਕੇ ਵਾਗਾ ਪੱਟੀ ਖਲੀ ਏ?
ਫਜ਼ਲ ਫਜ਼ਲ, ਰੰਨਾ ਚ ਤਮੀਜ਼ ਹੀ ਮੁੱਕ ਗਈ ਵੀ ਗੱਲ ਕਿਸੇ ਕੰਜਰ ਨਾਲ ਕਿਵੇਂ ਕਰਿੰਦੀ।
ਤੇ ਕੰਜਰ ਸਿਰ ਦੁਪਾਰੇ ਆ ਤੇ ਘਰੇ ਸਕੂਨ ਕਰਨ, ਦੂਆਂ ਦੇ ਬੂਹਾ ਤੇ ਕੀ ਕਰਨ ਆਏ ਖਲੇ ਨੇ?
ਓਏ ਸਵਾ ਫੁੱਟੀ, ਤੈਨੂੰ ਕੀ ਹੈ? ਤੈਨੂੰ ਕਿਹੜੀ ਤਕਲੀਫ ਹੈ? ਕਿਉਂ ਸਾਡੇ ਲਾਈ? ਅਸੀਂ ਚੰਗੇ ਭਲੇ ਸੁੱਤੇ ਪਏ ਸੀ, ਆ ਕੇ ਸਾਡੀ ਨੀਂਦ ਖਰਾਬ ਕਰ ਛੱਡੀ ਏ।
ਲੱਖ ਦੀ ਲਾਨਤ ਤੇ ਤੱਲਾ ਖਾਵਣ ਵਾਲੇ ਖੱਚਾਰਾ, ਮੈਨੂੰ ਤਾਂ ਐਂ ਪਾ ਗਿਆ ਜਿਵੇਂ ਸੂਈ ਹੋਈ ਕੁੱਤੀ ਪੰਦੀ ਏ। ਆ ਮੈਂ ਤੁਹਾਡੇ ਕੋਲ ਇਹੋ ਪੁੱਛੂ ਅਸੂ ਵੀ ਸਨਮੀ ਹੋਰੀ ਕਿਦੇ ਗਏ?
ਪਹਿਲੇ ਤਾਂ ਜਿਹੜੀ ਲਾਨਤ ਪਾਈ ਨਾ, ਸੇਮ ਟੂ you ਹੈ। ਤੇ ਬਾਕੀ ਰਹੀ ਸਨਮੀ ਦੀ ਗੱਲ, ਉਹ ਆਦੇ ਪੇਕਾ ਤੇ ਗਈ ਹੋਈ ਹੈ।
ਤੇ ਤੂੰ ਉਹਨੂੰ ਕੀ ਆਖੂ ਐ? ਖੈਰ ਏ?
ਮੈਂ ਉਹਨੂੰ ਤੇਰੀ ਭੈਣ ਦਾ ਰਿਸ਼ਤਾ ਦੇਊਂਗਾ। ਬਈ ਮੈਂ ਉਹਨੂੰ ਕੀ ਆਖਣਾ, ਸਾਡਾ ਗੋਸ਼ਤ ਪਿਆ ਉਹਨਾਂ ਦੀ ਫਰਿੱਜ 'ਚ ਤੇ ਉਹ ਲਵਣ ਆਈ ਆ।
ਓਏ ਦੋ ਕੰਨਾਂ ਵਾਲੀ ਬੱਕਰੀ ਆ, ਓ ਮੇਰੇ ਨਾਲ ਥੋੜਾ ਜਿਹਾ ਸਨਦ ਨਾਲ ਬੋਲੀ ਕਰ। ਮੈਂ ਤੇਰਾ ਹਯਾ ਕਰ ਜਾਨਾ ਕਿ ਧੀ ਦਾਨ ਹੈ, ਉਹ ਨਾ ਹੋਵੇ ਕਿਸੇ ਤੇ ਮੈਂ ਤੇਰਾ ਮੂੰਹ ਕੋਟ ਛੱਡਾਂ।
ਤੇ ਬਾਕੀ ਰਹੀ ਸਨਮੀ ਦੀ ਗੱਲ, ਉਹ ਤੋਂ ਪੁੱਛਿਆ ਤਾਂ ਤੈਨੂੰ ਦੱਸ ਦਿੱਤਾ ਹੈ।
ਦੱਸ ਦਿੱਤਾ ਇਹਨੇ ਨਾ। ਮੈਂ ਹੁਣ ਜਾਂਦੀ ਪਈ ਆ, ਤੁਸੀਂ ਮਗਰੋਂ ਭੌਂਕੀ ਰਹੇ।